ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ 12। ਜਿਸ ਦਿਨ ਕੰਮ ਤੇ ਗਿਆ ਕਰਮੋ ਦੀ ਤਬੀਅਤ ਜ਼ਿਆਦਾ ਹੀ ਖਰਾਬ ਹੋਈ, ਉਸ ਦਿਨ ਉਹ ਘਰ ਆ ਆਪਣੇ ਮੰਜੇ ਤੱਕ ਮਸਾਂ ਹੀ ਪਹੁੰਚੀ। ਜਾਗਰ ਦੇ ਲਿਆ ਕੇ ਦਿੱਤੇ ਗਲਾਸ ਵਿੱਚੋਂ ਪਾਣੀ ਦੀਆਂ ਦੋ ਘੁੱਟਾਂ ਪੀਣ ਤੋਂ ਬਾਅਦ ਵੀ 7-8 ਮਿੰਟ ਤੱਕ ਉਸ ਨੂੰ ਆਪਣੇ ਆਪ ਦੀ ਹੋਸ਼ ਨਹੀਂ ਸੀ ਆਈ। ਲੈ ਉੱਠ, ਦੋ ਘੁੱਟ ਚਾਹ ਪੀ ਲੈ। ਜਾਗਰ ਨੇ ਚਾਹ ਬਣਾ ਕੇ ਦਿੱਤੀ ਤਾਂ ਉਹ ਬੜੀ ਹੀ ਔਖ ਨਾਲ ਉੱਠ ਕੇ ਬੈਠੀ। ਚਾਹ ਦੀਆਂ ਦੋ ਘੁੱਟਾਂ ਅੰਦਰ ਜਾਂਦਿਆਂ ਉਸਦੇ ਢਹਿ ਢੇਰੀ ਹੋ ਗਏ ਚਿੱਤ ਨੂੰ ਮਾੜਾ ਜਿਹਾ ਠੁੰਮਣਾ ਮਿਲਿਆ। ਉਸ ਤੋਂ ਅਗਲੇ ਦਿਨ ਪਿੰਡ ਵਿੱਚੋਂ ਪੁੱਛਦਾ ਪੁਛਾਉਂਦਾ ਅਮਨ ਉਹਨਾਂ ਦੇ ਘਰ ਆ ਪਹੁੰਚਿਆ। ਕਿੰਨਾ ਚਿਰ ਹੋ ਗਿਆ ਬਿਮਾਰੀ ਲੱਗੀ ਨੂੰ? ਕੁਝ ਪਲ ਇੱਧਰਲੀਆਂ ਉੱਧਰਲੀਆਂ ਗੱਲਾਂ ਕਰਨ ਤੋਂ ਬਾਅਦ ਅਮਨ ਨੇ ਆਪਣੇ ਆਉਣ ਦਾ ਮਕਸਦ ਦੱਸ ਕਰਮੋ ਦੀ ਬਿਮਾਰੀ ਬਾਰੇ ਪੁੱਛਿਆ। ਬਿਮਾਰੀ ਦਾ ਤਾਂ ਪਤਾ ਨਹੀਂ ਕਦੋਂ ਦੀ ਲੱਗੀ ਹੋਈ ਆ, ਪਰ ਸਾਲ ਕੁ ਪਹਿਲਾਂ ਜਦੋਂ ਬੀਕਾਨੇਰ ਹਸਪਤਾਲ ਗਏ ਤਾਂ ਸਾਨੂੰ ਉਦੋਂ ਹੀ ਡਾਕਟਰ ਨੇ ਦੱਸਿਆ। ਅਮਨ ਦੀ ਗੱਲ ਦਾ ਜਵਾਬ ਕਰਮੋ ਨੇ ਨਹੀਂ, ਜਾਗਰ ਨੇ ਦਿੱਤਾ। ਹੁਣ ਤੱਕ ਕਿੰਨੀ ਵਾਰੀ ਬੀਕਾਨੇਰ ਜਾ ਆਏ ਹੋ? ਅਮਨ ਨੇ ਕਰਮੋ ਨੂੰ ਸੰਬੋਧਨ ਹੋ ਕੇ ਸਵਾਲ ਪੁੱਛਿਆ। ਇੱਕ ਵਾਰ ਗਏ ਹਾਂ, ਪਰ ਹੁਣ ਜਾ ਨਹੀਂ ਹੋਇਆ। ਕਰਮੋ ਨੇ ਢਿੱਲੇ ਜਿਹੇ ਬੋਲੀਂ ਜਵਾਬ ਦਿੱਤਾ। ਪਹਿਲੀ ਵਾਰ ਗਏ ਸੀ ਉੱਥੇ 6-7 ਦਿਨ ਲੱਗ ਗਏ। 3 ਮਹੀਨੇ ਦੀ ਦਵਾਈ ਦੇਣ ਤੋਂ ਬਾਅਦ ਉਹਨਾਂ ਨੇ ਫਿਰ ਦਿਖਾਉਣ ਲਈ ਕਿਹਾ। ਜਾਗਰ ਨੇ ਗੱਲ ਅੱਗੇ ਤੋਰੀ। ਦੁਬਾਰਾ ਨਹੀਂ ਹਸਪਤਾਲ ਗਏ? ਅਮਨ ਨੇ ਕਰਮੋ ਦੀ ਬਿਮਾਰੀ ਨਾਲ ਸੰਬੰਧਿਤ ਰਿਪੋਰਟਾਂ ਦੇਖਣ ਤੋਂ ਬਾਅਦ ਪੁੱਛਿਆ। ਹਸਪਤਾਲ ਵਾਲੇ 3 ਮਹੀਨੇ ਦੀ ਦਵਾਈ ਦਿੰਦੇ ਨੇ, ਇੱਕ ਵਾਰ ਜਾਣ ਤੇ 5-6 ਹਜ਼ਾਰ ਰੁਪਏ ਲੱਗਦੇ ਆ। ਕਿੱਥੋਂ ਲਿਆਈਏ ਭਾਈ ਇੰਨੇ ਪੈਸੇ? ਕਰਮੋ ਨੇ ਅਮਨ ਦੀ ਗੱਲ ਦਾ ਜਵਾਬ ਦਿੱਤਾ। ਸਰਕਾਰ ਨੇ ਕੋਈ ਮਦਦ ਨਹੀਂ ਕੀਤੀ? ਅਮਨ ਨੇ ਪੁੱਛਿਆ। ਸਾਨੂੰ ਗਰੀਬਾਂ ਨੂੰ ਕੌਣ ਪੁੱਛਦਾ ਭਾਈ, ਇੱਥੇ ਤਾਂ ਹਰ ਰੋਜ਼ ਆਪੇ ਹੀ ਖੂਹ ਪੁੱਟ ਕੇ ਪਾਣੀ ਪੀਣਾ ਪੈਂਦਾ। ਲੱਕ ਘੁੱਟੀ ਖੜੀ ਕਰਮੋ ਕਸੀਸ ਵੱਟ ਅਮਨ ਦੇ ਸਾਹਮਣੇ ਡਹੇ ਮੰਜੇ ਉੱਤੇ ਬੈਠ ਗਈ। ਉਸ ਤੋਂ ਬਾਅਦ ਕਰਮੋ ਨੇ ਆਪਣੀਆਂ ਮਨਰੇਗਾ ਸਕੀਮ ਅਧੀਨ ਦਿਹਾੜੀਆਂ ਕਰਦੇ ਹੋਣ ਬਾਰੇ ਦੱਸਿਆ ਤਾਂ ਉਸ ਨੂੰ ਸੁਣਦਿਆਂ ਅਮਨ ਇੱਕ ਪਲ ਲਈ ਸੁੰਨ ਹੀ ਹੋ ਗਿਆ। ਸਰਪੰਚ ਨੇ ਆਪਣੀ ਜਾਣ ਪਛਾਣ ਵਾਲੇ ਤਕੜੇ ਘਰਾਂ ਦੇ ਬੰਦਿਆਂ ਦੇ ਵੀ ਕਾਰਡ ਬਣਵਾਏ ਹੋਏ ਆ। ਉਹਨਾਂ ਚੋਂ ਕੋਈ ਵੀ ਕਦੇ ਕੰਮ ਤੇ ਨਹੀਂ ਗਿਆ, ਪਰ ਪੈਸੇ ਆਪਣੇ ਆਪ ਉਹਨਾਂ ਦੇ ਖਾਤਿਆਂ ਵਿੱਚ ਚਲੇ ਜਾਂਦੇ ਨੇ। ਕਰਮੋ ਦੀ ਇਹ ਨਵੀਂ ਗੱਲ ਸੁਣ ਅਮਨ ਨੇ ਗਰਦਨ ਉੱਪਰ ਚੁੱਕ ਹੈਰਾਨੀ ਨਾਲ ਉਸ ਦੇ ਚਿਹਰੇ ਵੱਲ ਦੇਖਿਆ। ਕਦੇ ਕਿਸੇ ਨੇ ਪੁੱਛਿਆ ਨਹੀਂ? ਅਮਨ ਦਾ ਸਵਾਲ ਸੀ। ਪੁੱਛਣਾ ਕੀਹਨੇ ਆ, ਹੇਠਾਂ ਤੋਂ ਲੈ ਕੇ ਉੱਪਰ ਤੱਕ ਤਾਂ ਉਹਨਾਂ ਦੇ ਆਪਣੇ ਬੰਦੇ ਬੈਠੇ ਨੇ, ਸਭ ਰਲ ਮਿਲ ਕੇ ਖਾਈ ਜਾਂਦੇ ਨੇ। ਸਾਡੇ ਖਾਤਿਆਂ 'ਚ ਤਾਂ ਕਈ ਕਈ ਮਹੀਨੇ ਪੈਸੇ ਆਉਂਦੇ ਹੀ ਨਹੀਂ। ਲੋਕਾਂ ਕੋਲੋਂ ਉਧਾਰ ਫੜ ਫੜ ਮਸਾਂ ਦਿਨ ਕਟੀ ਕਰੀਦੀ ਆ। ਪੁੱਛਣਾ ਕਿਹਨੇ ਆ, ਹੇਠਾਂ ਤੋਂ ਲੈ ਕੇ ਉੱਪਰ ਤੱਕ ਉਹਨਾਂ ਦੇ ਆਪਣੇ ਬੰਦੇ ਬੈਠੇ ਨੇ, ਸਭ ਰਲ ਮਿਲ ਕੇ ਖਾਈ ਜਾਂਦੇ ਨੇ। ਸਾਡੇ ਖਾਤਿਆਂ 'ਚ ਤਾਂ ਕਈ ਕਈ ਮਹੀਨੇ ਪੈਸੇ ਆਉਂਦੇ ਹੀ ਨਹੀਂ। ਲੋਕਾਂ ਕੋਲੋਂ ਉਧਾਰ ਫੜ ਫੜ ਮਸਾਂ ਦਿਨ ਕਟੀ ਕਰੀਦੀ ਆ। ਚੁੱਪ ਬੈਠਾ ਜਾਗਰ ਵੀ ਵਿੱਚੋਂ ਹੀ ਬੋਲ ਪਿਆ, ਇੱਥੇ ਜੇ ਮੈਂ ਬਿਮਾਰ ਜਨਾਨੀ ਕੰਮ ਕਰਦਿਆਂ ਦੋ ਘੜੀਆਂ ਸਾਹ ਲੈਣ ਲਈ ਵੀ ਬੈਠ ਜਾਵਾਂ ਨਾ, ਤਾਂ ਇਹਨਾਂ ਦੇ ਮੂੰਹੋਂ ਇਹੋ ਜਿਹੀਆਂ ਗੰਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਜਿਹੜਾ ਰਹੇ ਰੱਬ ਦਾ ਨਾਂ। ਬਿਮਾਰੀ ਕਾਰਨ ਕਰਮੋਂ ਦੇ ਝੌ ਗਏ ਚਿਹਰੇ ਵੱਲ ਅਮਨ ਨੇ ਧਿਆਨ ਨਾਲ ਦੇਖਿਆ। ਜੇ ਇਹੋ ਜਿਹੇ ਹੀ ਹਾਲਾਤ ਰਹੇ ਤਾਂ ਇਸ ਨੇ ਬਹੁਤ ਦਿਨ ਤੱਕ ਜਿਉਂਦੇ ਨਹੀਂ ਰਹਿਣਾ। ਅਮਨ ਦੇ ਜ਼ਿਹਨ ਵਿੱਚ ਇਹ ਖਿਆਲ ਆਇਆ ਤਾਂ ਉਸਦਾ ਮਨ ਭਰ ਆਇਆ। ਤੁਸੀਂ ਇਹੋ ਜਿਹੇ ਲੋਕਾਂ ਨੂੰ ਵੋਟਾਂ ਕਿਉਂ ਪਾਉਂਦੇ ਹੋ ਜਿਨ੍ਹਾਂ ਨੇ ਜਿੱਤਣ ਤੋਂ ਬਾਅਦ ਤੁਹਾਨੂੰ ਪੁੱਛਣਾ ਹੀ ਨਹੀਂ? ਅਮਨ ਦੇ ਮੂੰਹੋਂ ਨਿਕਲੇ ਇਹਨਾਂ ਬੋਲਾਂ ਨੂੰ ਸੁਣ ਇੱਕ ਪਲ ਲਈ ਜਾਗਰ ਅਮਨ ਦੇ ਚਿਹਰੇ ਵੱਲ ਦੇਖਦਾ ਰਿਹਾ। ਓਏ ਕੀ ਕਰੀਏ ਪੁੱਤ, ਸਰਪੰਚ ਦੇ ਬੰਦੇ ਘਰ ਆ ਆ ਦਬਕੇ ਮਾਰਦੇ ਆ ਕਿ ਉਹਨਾਂ ਦੇ ਬੰਦੇ ਨੂੰ ਵੋਟ ਪਾਓ। ਪਰ ਜਵਾਬ ਜਾਗਰ ਨੇ ਨਹੀਂ, ਕਰਮੋ ਨੇ ਦਿੱਤਾ। ਲਾਗੇ ਬੈਠਾ ਕਰਮੋ ਦੇ ਘਰ ਵਾਲਾ ਜਾਗਰ ਵੀ ਵਿੱਚ ਵਿੱਚ ਦੀ ਹੁੰਗਾਰਾ ਭਰ ਰਿਹਾ ਸੀ। ਕੇਂਦਰ ਸਰਕਾਰ ਤੋਂ ਮੈਡੀਕਲ ਸਹੂਲਤਾਂ ਲਈ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਨੇ, ਉਹ ਕਿੱਧਰ ਜਾਂਦੀਆਂ ਨੇ? ਕਰਮੋ ਦੀਆਂ ਗੱਲਾਂ ਸੁਣਨ ਤੋਂ ਬਾਅਦ ਅਮਨ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ। ਆਏ ਦਿਨ ਰੇਡੀਓ, ਟੀਵੀ ਅਤੇ ਅਖਬਾਰਾਂ ਰਾਹੀਂ ਜਿਹੜੀ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਕੀ ਉਹ ਸਭ ਕੁਝ ਕਾਗਜ਼ਾਂ ਵਿੱਚ ਹੀ ਹੈ? ਆਪਣੇ ਪ੍ਰੋਜੈਕਟ ਲਈ ਤੱਥ ਇਕੱਠੇ ਕਰਨ ਲਈ ਜਿਹੜੇ ਜਿਹੜੇ ਪਿੰਡ ਵੀ ਅਮਨ ਗਿਆ, ਉੱਥੋਂ ਦੇ ਲੋਕਾਂ ਵੱਲੋਂ ਦੱਸੀਆਂ ਗੱਲਾਂ ਬਾਰੇ ਸੋਚ-ਸੋਚ ਇਸ ਦੇਸ਼ ਅੰਦਰ ਚੱਲਦੀ ਰਾਜਨੀਤੀ ਦੀਆਂ ਕਿੰਨੀਆਂ ਹੀ ਪਰਤਾਂ ਉਸ ਦੇ ਸਾਹਮਣੇ ਖੁੱਲ੍ਹਦੀਆਂ ਜਾ ਰਹੀਆਂ ਸਨ। ਟੀਵੀ, ਅਖਬਾਰਾਂ ਵਾਲੇ ਵੀ ਕਈ ਵਾਰ ਆਏ ਨੇ, ਫੋਟੋਆਂ ਵੀ ਖਿੱਚੀਆਂ, ਹਾਲ ਚਾਲ ਵੀ ਪੁੱਛਿਆ, ਪਰ ਉਸ ਤੋਂ ਬਾਅਦ ਕੋਈ ਨਹੀਂ ਆਇਆ। ਜਾਗਰ ਦੀ ਆਖੀ ਗੱਲ ਸੁਣ ਅਮਨ ਨੇ ਪਲ ਦੀ ਪਲ ਉਸ ਦੇ ਧੁੱਪਾਂ ਲੂਸੇ ਚਿਹਰੇ ਵੱਲ ਦੇਖਿਆ, ਪਰ ਉਸ ਦੀ ਗੱਲ ਦਾ ਉਸਨੇ ਕੋਈ ਜਵਾਬ ਨਾ ਦਿੱਤਾ। ਪਿੰਡ ਪਿੰਡ ਜਾ ਕੇ ਜੋ ਕੁਝ ਤੂੰ ਕਰ ਰਿਹਾ ਹੈ, ਉਹ ਵੀ ਤੂੰ ਆਪਣੀ ਡਿਗਰੀ ਪੂਰੀ ਕਰਨ ਲਈ ਕਰ ਰਿਹਾ ਹੈ। ਇਸ ਦਾ ਇਹਨਾਂ ਨੂੰ ਕੀ ਫਾਇਦਾ ਹੋਣਾ? ਆਪਣੇ ਅੰਦਰੋਂ ਆਈ ਆਵਾਜ਼ ਸੁਣ ਅਮਨ ਇੱਕਦਮ ਸੁਚੇਤ ਹੋ ਕੇ ਬੈਠ ਗਿਆ। ਮਨ ਵਿੱਚ ਇਹ ਖਿਆਲ ਆਉਂਦਿਆਂ ਹੀ ਉਸ ਨੂੰ ਆਪਣੇ ਆਪ ਤੋਂ ਕਚਿਆਣ ਜਿਹੀ ਆਉਣ ਲੱਗ ਪਈ। ਉਸ ਪਲ ਉਸ ਦਾ ਮਨ ਕੀਤਾ ਕਿ ਉਹ ਇਸ ਸਭ ਕਾਸੇ ਨੂੰ ਵਿੱਚੇ ਹੀ ਛੱਡ ਕੇ ਕਿਧਰੇ ਦੂਰ ਭੱਜ ਜਾਵੇ।
ਭੱਜ ਕੇ ਕਿੱਥੇ ਜਾਏਂਗਾ? ਹਰ ਪਾਸੇ ਤਾਂ ਇਹੋ ਕੁਝ ਹੋ ਰਿਹਾ। ਨਾਲੇ ਇਹ ਤੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ। ਆਪਣੇ ਮਨ ਦੀ ਗੱਲ ਸੁਣ ਉਹ ਛਿੱਜਿਆ ਪੈ ਗਿਆ। ਮੇਰਾ ਪ੍ਰੋਜੈਕਟ ਪੂਰਾ ਨਹੀਂ ਹੋ ਜਾਂਦਾ ਉਨੀ ਦੇਰ ਤੱਕ ਮੈਂ ਇਹਨਾਂ ਲੋਕਾਂ ਦੇ ਵਿਚਕਾਰ ਹੀ ਰਹਾਂਗਾ ਤੇ ਕੰਮ ਪੂਰਾ ਹੋਣ ਤੋਂ ਬਾਅਦ ਵੀ ਜਿੰਨਾ ਹੋ ਸਕਿਆ ਕਰਦਾ ਰਹਾਂਗਾ। ਇਹ ਗੱਲ ਉਹ ਆਪਣੇ ਸਾਹਮਣੇ ਬੈਠੇ ਜਾਗਰ ਅਤੇ ਕਰਮੋ ਨੂੰ ਆਖਣੀ ਤਾਂ ਚਾਹੁੰਦਾ ਸੀ, ਪਰ ਉਹ ਚੁੱਪ ਹੀ ਰਿਹਾ। ਪੁੱਤ, ਤੇਰੇ ਲਈ ਆ ਚਾਹ ਬਣਾਵਾਂ? ਮੰਜੇ ਤੇ ਬੈਠੀ ਕਰਮੋ ਨੇ ਉੱਠ ਕੇ ਖੜ੍ਹੀ ਹੁੰਦਿਆਂ ਅਮਨ ਨੂੰ ਪੁੱਛਿਆ। ਕਰਮੋ ਦੀ ਆਵਾਜ਼ ਸੁਣ ਸੋਚਾਂ ਵਿੱਚ ਗੁਆਚੇ ਬੈਠੇ ਅਮਨ ਨੂੰ ਲੱਗਿਆ ਜਿਵੇਂ ਉਸ ਦੀ ਆਪਣੀ ਮਾਂ ਨੇ ਉਸ ਨੂੰ ਚਾਹ ਪੀਣ ਲਈ ਪੁੱਛਿਆ ਹੋਵੇ। ਨਹੀਂ ਮਾਤਾ, ਚਾਹ ਮੈਂ ਸਿਰਫ ਇੱਕ ਵਾਰ ਸਵੇਰੇ ਹੀ ਪੀਨਾ। ਅੰਦਰ ਵੱਲ ਨੂੰ ਤੁਰਨ ਲੱਗੀ ਕਰਮੋ ਨੂੰ ਹੱਥ ਦਾ ਇਸ਼ਾਰਾ ਕਰ ਰੁਕਣ ਲਈ ਆਖ ਅਮਨ ਆਪ ਹੀ ਉੱਠ ਕੇ ਖੜ੍ਹਾ ਹੋ ਗਿਆ। ਉੱਥੋਂ ਉੱਠ ਕੇ ਤੁਰਨ ਲੱਗੇ ਅਮਨ ਨੇ ਆਪਣੀ ਜੇਬ ਵਿੱਚ ਹੱਥ ਪਾ ਪੈਸਿਆਂ ਦੀ ਗਿਣਤੀ ਮਿਣਤੀ ਕਰਦਿਆਂ ਉਹਨਾਂ ਦੀ ਕੁਝ ਮਦਦ ਕਰਨ ਬਾਰੇ ਸੋਚਿਆ। ਇਸ ਤੋਂ ਅਗਲੇ ਘਰ ਜਾਣ ਤੇ ਕਿੱਥੋਂ ਲਿਆਏਂਗਾ? ਸਭ ਘਰੀਂ ਤਾਂ ਇਹੋ ਹਾਲ ਹੈ। ਜਦੋਂ ਉਸਨੇ ਆਪਣੇ ਅੰਦਰੋਂ ਆਈ ਆਵਾਜ਼ ਸੁਣੀ ਤਾਂ ਉਹ ਨਿਰਾਸ਼ ਹੋ ਹੌਲੀ ਹੌਲੀ ਕਦਮ ਪੁੱਟਦਾ ਬਾਹਰ ਵੱਲ ਨੂੰ ਤੁਰ ਪਿਆ। ਉਸ ਨੂੰ ਪਤਾ ਸੀ ਕਿ ਵਿਹੜੇ ਵਿੱਚ ਖੜ੍ਹੇ ਜਾਗਰ ਅਤੇ ਕਰਮੋ ਉਸ ਨੂੰ ਤੁਰੇ ਜਾਂਦੇ ਨੂੰ ਦੇਖ ਰਹੇ ਹਨ, ਪਰ ਗਲੀ ਵਿੱਚ ਨਿਕਲ ਆਉਣ ਤੱਕ ਉਸ ਤੋਂ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।